ਪੰਥ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਦਿੱਲੀ ਦੇ ਮਹਿਰੌਲੀ ਵਿਖੇ ਸਥਿਤ ਸ਼ਹੀਦੀ ਅਸਥਾਨ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਵਿਖੇ ਗੁਰਮਤਿ ਸਮਾਗਮ ਕਰਵਾਏ ਗਏ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀਆਂ, ਕੀਰਤਨੀਆਂ ਅਤੇ ਕਥਾਵਾਚਕਾਂ ਨੇ ਸੰਗਤ ਨੂੰ ਗੁਰੂ ਚਰਨਾਂ ਨਾਲ ਜੋੜਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਬਾਰੇ ਇਤਿਹਾਸ ਨਾਲ ਜੋੜਿਆ। ਇਹ ਗੁਰਦੁਆਰਾ ਸਾਹਿਬ ਉਸ ਸਥਾਨ ਤੇ ਮੌਜੂਦ ਹੈ ਜਿੱਥੇ ਮੁਗਲ ਹਕੂਮਤ ਨੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਬੇਟੇ ਬਾਬਾ ਅਜੇ ਸਿੰਘ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ। ਇਸ ਮੌਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਸੰਗਤ ਵੱਲੋਂ ਸ਼ਰਧਾ ਦੇ ਫੁੱਲ ਵੀ ਭੇਂਟ ਕੀਤੇ ਗਏ। ਇਸ ਮੌਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਗੁਰਦੁਆਰਾ ਦੇ ਚੇਅਰਮੈਨ ਗੁਰਪ੍ਰੀਤ ਸਿੰਘ ਖੰਨਾ ਨੇ ਸੰਗਤ ਨੂੰ ਸ਼ਹੀਦਾਂ ਦੇ ਸ਼ਹੀਦੀ ਸਮਾਗਮਾਂ ਨੂੰ ਵੱਡੇ ਪੱਧਰ ਤੇ ਮਨਾਉਣ ਦੀ ਅਪੀਲ ਕਰਦੇ ਹੋਏ ਦਿੱਲੀ ਕਮੇਟੀ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ।
ਅੱਜ ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਦਾ ਅਸੀਂ ਇੱਥੇ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਧੰਨ ਧੰਨ ਬਾਬਾ ਬੰਦਾ ਸਿੰਘ ਜੀ ਦਾ ਜਿਹੜਾ ਇੱਥੇ ਮਹਿਰੌਲੀ ਸ਼ਹੀਦੀ ਸਥਾਨ ਹੈਗਾ, ਗੁਰਦੁਆਰਾ ਸ਼੍ਰੀ ਗੁਰੂ ਬੰਦਾ ਸਿੰਘ ਜੀ ਬਹਾਦਰ ਦਾ। ਸਾਧ ਸੰਗਤ ਜੀ, ਅਸੀਂ ਬਹੁਤ ਹੀ ਵਡਭਾਗੇ ਹੈਗੇ ਜਿਹੜੇ ਇਸ ਕਲਯੁਗੀ ਜੀਵਨ ਦੇ ਵਿੱਚ ਸਾਨੂੰ ਇਹੋ ਜਿਹੇ ਸਮਾਗਮ, ਇਹੋ ਜਿਹੇ ਪੁਰਬ ਮਨਾਉਣ ਦਾ ਜਿਹੜਾ ਹੈ ਮੌਕਾ ਮਿਲਦਾ ਹੈ। ਲੇਕਿਨ ਅਸੀਂ ਸਾਡੇ ਇਹ ਸਾਰੇ ਪੁਰਬ ਮਨਾਉਣੇ ਤਾਂ ਹੀ ਸੁਲੱਖਣੇ ਹਨ ਜੇ ਅਸੀਂ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ, ਯਾਦ ਨੂੰ ਮੰਨਦੇ ਹੋਏ ਔਰ ਆਪਣੇ ਗੁਰੂਆਂ ਦਾ ਹੁਕਮ ਮੰਨਦੇ ਹੋਏ ਸ਼ਬਦ ਗੁਰੂ ਨਾਲ ਆਪ ਵੀ ਜੋੜੀਏ ਤੇ ਸੰਗਤ ਨੂੰ ਵੀ ਜੋੜੀਏ। ਔਰ ਸਾਧ ਸੰਗਤ ਜੀ, ਮੇਰੀ ਇੱਕ ਬੇਨਤੀ ਹੈਗੀ ਹੈ ਕਿ ਮੈਂ ਅਕਸਰ ਇੱਥੇ ਦੇਖਿਆ ਦਾਸ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਏਰੀਏ- ਇਲਾਕੇ ਦੀ ਸੇਵਾ ਸੰਗਤ ਨੇ ਬਖਸ਼ੀ ਹੈ। ਉਸ ਤੋਂ ਪਹਿਲੇ ਲੰਬਾ ਅਰਸਾ ਮੇਰੇ ਫਾਦਰ ਸਾਹਿਬ ਨੇ ਵੀ ਤਕਰੀਬਨ ਬਾਰਾਂ ਤੇਰਾਂ ਸਾਲ ਇੱਥੇ ਸੇਵਾ ਸੰਭਾਲ ਕੀਤੀ ਸੀਗੀ ਔਰ ਤਕਰੀਬਨ ਦੋ ਹਜ਼ਾਰ ਦੋ ਤੋਂ ਐਕਟਿਵਲੀ ਅਸੀਂ ਇਸ ਇਲਾਕੇ ਨਾਲ ਜੁੜੇ ਹਾਂ। ਮੇਰੇ ਫਾਦਰ ਸਾਹਿਬ ਨੇ ਇੱਥੇ ਜਿਹੜਾ ਸਾਹਮਣੇ ਗੁਰਦੁਆਰਾ ਸਾਹਿਬ ਦੇ ਪਲਾਟ ਹੈ ਉਹ ਲਿਆ ਸੀਗਾ ਤੇ ਉਸ ਤੋਂ ਬਾਅਦ ਅਸੀਂ ਬੜੀ ਕੋਸ਼ਿਸ਼ ਕਰ ਰਹੇ ਸੀ ਕਿ ਪਲਾਟ ਦੇ ਵਿੱਚ ਕੋਈ ਚੀਜ਼ ਬਣ ਜਾਏ, ਪਰ ਉਹ ਕਿਸੇ ਕਾਰਨਵਸ਼ ਨਹੀਂ ਬਣ ਪਾਈ। ਉਹਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਮੇਰੀ ਪ੍ਰਧਾਨ ਸਾਹਿਬ ਨਾਲ, ਹਰਮੀਤ ਸਿੰਘ ਕਾਲਕਾ ਜੀ ਨਾਲ ਵੀ ਗੱਲ ਹੋਈ ਹੈ, ਅਸੀਂ ਉੱਥੇ ਕੋਈ ਨਾ ਕੋਈ ਪਲਾਟ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਉਸਾਰੀ ਨਵੀਂ ਕਰਾਂਗੇ। ਪਰ ਜਿਹੜੀ ਸੰਗਤ ਜੀ ਮੇਰੀ ਬੇਨਤੀ ਹੈਗੀ ਆਪ ਜੀ ਦੇ ਅੱਗੇ ਕਿ ਅਸੀਂ ਦਿੱਲੀ ਦੇ ਵਿੱਚ ਦੋ ਮੁੱਖ ਸ਼ਹੀਦੀ ਸਥਾਨ ਹੈਗੇ ਸਾਡੇ, ਇੱਕ ਸੀਸਗੰਜ ਗੁਰਦੁਆਰਾ ਸਾਹਿਬ, ਇੱਕ ਇੱਥੇ ਆਪਣੇ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਇੱਥੇ ਸ਼ਹੀਦੀ ਸਥਾਨ ਮਹਿਰੌਲੀ ਹੈਗਾ। ਪਰ ਸੰਗਤ ਜੀ, ਇੱਥੇ ਸੰਗਤ ਦਾ ਰੁਝਾਨ ਬਹੁਤ ਘੱਟ ਹੈ। ਮੈਨੂੰ ਯਾਦ ਹੈ ਮੇਰੇ ਫਾਦਰ ਸਾਹਿਬ ਨੇ ਦੋ ਹਜ਼ਾਰ ਦੋ ਦੇ ਵਿੱਚ ਜਦ ਸੇਵਾ ਸੰਭਾਲ ਕੀਤੀ ਸੀ ਤੇ ਇੱਥੇ ਬਹੁਤ ਟਾਵਾਂ ਟਾਵਾਂ ਕੋਈ ਸਿੱਖ ਆਉਂਦਾ ਸੀ, ਪਰ ਉਸ ਤੋਂ ਬਾਅਦ ਰੈਗੂਲਰ ਜਿਹੜੀ ਹੈ ਬੱਸਿਸ ਆਉਣ ਲੱਗ ਗਈਆਂ ਔਰ ਤਕਰੀਬਨ ਔਨ ਐਵਰੇਜ ਡੇਲੀ ਜਿਹੜਾ ਹੈ ਤਕਰੀਬਨ ਚਾਲੀ ਚਾਲੀ ਪੰਜਾਹ ਪੰਜਾਹ ਕਿਲੋ ਜਿਹੜਾ ਇੱਥੇ ਆਟਾ ਹੈਗਾ ਉਹਦਾ ਲੰਗਰ ਦਾ ਬਣਦਾ ਸੀਗਾ। ਉਹਦੇ ਕਰਕੇ ਵੀ ਬਹੁਤ ਸੰਗਤ ਦਾ ਇੱਥੇ ਮਤਲਬ ਤੁਸੀਂ ਸਮਝੋ ਕਿ ਰੁਝਾਨ ਇੱਥੇ ਬਣ ਗਿਆ, ਇੰਨਾ ਤਾਂ ਹੀ ਲੰਗਰ ਜਿਹੜੀ ਇਹਦੀ ਖਪਤ ਹੁੰਦੀ ਸੀਗੀ। ਪਰ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ, ਇਹ ਬਹੁਤ ਵੱਡਾ ਇੱਕ ਸਾਡਾ ਸ਼ਹੀਦੀ ਸਥਾਨ ਹੈ ਜਿੱਥੇ ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਅਤੇ ਉਹਨਾਂ ਦੇ ਪੰਜ ਸਾਲ ਦੇ ਬੇਟੇ ਜਿਹੜੇ ਬਾਬਾ ਅਜੇ ਸਿੰਘ ਜੀ, ਉਹਨਾਂ ਦੀ ਵੀ ਇੱਥੇ ਸ਼ਹਾਦਤ ਹੋਈ ਸੀ ਔਰ ਇੱਥੇ ਆ ਕੇ ਜ਼ਰੂਰ ਦਰਸ਼ਨ ਦਿਓ। ਔਰ ਬਹੁਤ ਲੋਕਾਂ ਨੇ ਇੱਥੇ ਪ੍ਰਾਪਤੀਆਂ ਕੀਤੀਆਂ ਨੇ। ਮੈਂ ਕਹਿੰਦਾ ਵੈਸੇ ਪ੍ਰਾਪਤੀ ਤੇ ਸਾਡੀ ਹਰ ਗੁਰਦੁਆਰਾ ਸਾਹਿਬ ਵਿੱਚ ਹੁੰਦੀ ਹੈ, ਪਰ ਇੱਥੇ ਆ ਕੇ ਅਸੀਂ ਜਿਹੜੀ ਆਪਣੇ ਸ਼ਹੀਦਾਂ ਦੀ ਸ਼ਹਾਦਤ ਤੋਂ ਇੱਥੇ ਆ ਕੇ ਜਿਹੜੀ ਸਾਨੂੰ ਇੱਕ ਅੰਦਰੋਂ ਜਿਹੜਾ ਇੱਕ ਅਹਿਸਾਸ ਹੈਗਾ ਉਹ ਤਾਂ ਹੀ ਹੋਏਗਾ ਜੇ ਅਸੀਂ ਇੱਥੇ ਆ ਕੇ ਸ਼- ਜਿਹੜੇ ਸ਼ਹੀਦਾਂ ਦੇ ਸਥਾਨ ਦੇ ਉੱਤੇ ਨਤਮਸਤਕ ਹੋ ਕੇ ਗੁਰੂ ਦਾ ਜਿਹੜਾ ਉਹ ਆਸਰਾ ਲਵਾਂਗੇ। ਇੱਕ ਵਾਰ ਸਾਰੀ ਬੇਨ ਸੰਗਤ ਨੂੰ ਮੈਂ ਫਿਰ ਬੇਨਤੀ ਕਰਦਾ, ਜ਼ਰੂਰ ਇੱਥੇ ਵੱਧ ਚੜ੍ਹ ਕੇ ਇੱਥੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।